ਇੱਕ ਵਾਰ ਦੀ ਗੱਲ ਆ, ਕੋਈ ਮੁੰਡਾ ਹੁੰਦਾ ਸੀਗਾ, ਉਹਦੇ ਪਿਓ ਦੇ ਮਰਨ ਤੋਂ ਬਾਅਦ ਉਹਦੇ ਹੱਥ 'ਚ ਸਾਰਾ ਕਾਰਜ ਭਾਰ ਆ ਗਿਆ। ਉਹਦੀ ਮਾਂ ਕਹਿੰਦੀ, ਪੁੱਤ ਤੂੰ ਸਾਂਭਣਾ ਗਾ। ਤੇ ਜਦੋਂ ਉਹ ਕੁਝ ਗਲਤ ਕਰਿਆ ਕਰੇ, ਉਹਦੀ ਮਾਂ ਰੋਕਿਆ ਕਰੇ, ਤੇ ਉਹ ਆਪਦੀ ਮਾਂ ਤੇ ਹੱਥ ਚੱਕਣ ਲੱਗ ਗਿਆ। ਉਹਦੇ ਕੋਲ ਸੌ ਦੋ ਸੌ ਵਿੱਘੇ ਵਾਹਣ ਸੀਗਾ, ਉਹ ਵਿਕਣ ਲੱਗ ਗਿਆ। ਉਹਦੇ ਕੋਲ ਵੀਹ ਪੱਚੀ ਤੀਹ ਵਿੱਘੇ ਜੋ ਜ਼ਮੀਨ ਰਹਿ ਗਈ, ਤੇ ਉਹ ਚਿੰਤਾ 'ਚ ਬੜਾ ਦੁਖੀ ਹੋਇਆ ਵੀ ਹੁਣ ਮੇਰੇ ਕੋਲ ਸਮਝ ਨਹੀਂ ਆਉਂਦਾ ਵੀ ਕੀ ਕਾਰਨ ਪੈ ਗਿਆ। ਉਹਦੇ ਘਰ ਦੇ ਮੂਹਰੇ ਕੋਈ ਸਾਧੂ ਮਹਾਤਮਾ ਲੰਘੇ ਜਾਂਦੇ ਸੀਗੇ, ਉਹ ਉਹਨਾਂ ਦੇ ਪੈਰੀਂ ਪੈ ਗਿਆ। ਕਹਿੰਦਾ ਵੀ ਮਹਾਰਾਜ, ਵੀ ਮੈਨੂੰ ਵੀ ਚੰਗੇ ਰਸਤੇ ਪਾਓ, ਵੀ ਮੇਰੇ ਨਾਲ ਗਲਤ ਕੀ ਹੋ ਰਿਹਾ ਹੈਗਾ। ਉਹ ਕਹਿੰਦੇ, ਪਹਿਲਾਂ ਤਾਂ ਤੂੰ ਮੇਰੇ ਪੈਰੀਂ ਕਾਹਤੋਂ ਕਹਿੰਦੇ ਪੈਨਾ ਗਾ? ਕਹਿੰਦੇ ਵੀ ਜਿਹਦੇ ਪੈਰੀਂ ਪੈਣਾ ਚਾਹੀਦਾ ਸੱਚੇ ਰੱਬ ਦੇ, ਕਹਿੰਦਾ ਤੂੰ ਉਹਦੇ ਤਾਂ ਪੈਂਦਾ ਨਹੀਂ ਹੈਗਾ। ਤੇ ਕਹਿੰਦੇ ਜੀ ਸੱਚਾ ਰੱਬ ਕਿੱਥੇ ਮਿਲੂਗਾ, ਕਿਹੜੇ ਤੀਰਥ ਸਥਾਨ ਤੇ ਮਿਲੂਗਾ? ਕਹਿੰਦੇ ਤੇਰਾ ਸੀ ਤੀਰਥ ਅਸਥਾਨ ਹੈਗਾ ਜਿਹੜਾ ਪਹਿਲਾ, ਕਹਿੰਦੇ ਉਹ ਤਾਂ ਤੇਰਾ ਘਰ ਹੀ ਹੈਗਾ। ਕਹਿੰਦੇ ਤੇ ਉਹਦੇ 'ਚ ਕਹਿੰਦੇ ਸੱਚਾ ਰੱਬ ਕਹਿੰਦੇ ਉਹ ਪਿਆ, ਕਹਿੰਦੇ ਵੀ ਦਰਖਤ ਦੇ ਥੱਲੇ ਮੰਜੇ ਹੇਠ, ਕਹਿੰਦੇ ਧੁੱਪੇ। ਤੇ ਕਹਿੰਦੇ ਵੀ ਤੂੰ ਕਹਿੰਦੇ ਗਲਤ ਕਰਿਆ, ਕਹਿੰਦੇ ਉਹਨਾਂ ਦੇ ਪੈਰੀਂ ਪੈ ਜਾ ਕੇ, ਕਹਿੰਦੇ ਉਹ ਤੈਨੂੰ ਦੱਸਣਗੇ ਵੀ ਸਹੀ ਕੀ ਕਰਨਾ, ਕਿਵੇਂ ਕਰਨਾ। ਸਾਡਾ ਕੀ ਆ, ਕਹਿੰਦੇ ਅਸੀਂ ਤਾਂ ਹੁਣ ਆਏ ਆ, ਹੁਣ ਗਾਹਾਂ ਨੂੰ ਵਗ ਜਾਂਗੇ। ਤੇ ਕਹਿੰਦੇ ਤੇਰੇ ਮਾਂ ਤੈਨੂੰ ਦੱਸਣਗੇ ਵੀ ਸਹੀ ਕੀ ਆ, ਕਿਵੇਂ ਕਰਨਾ। ਕਹਿਣ ਤੋਂ ਭਾਵ ਇਹ ਹੈਗਾ ਵੀ ਆਪਦੇ ਮਾਂ-ਬਾਪ ਨੂੰ ਰਸਾਉਣਾ ਨਹੀਂ ਚਾਹੀਦਾ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਤੇ ਹੱਥ ਚੱਕਣ ਵਾਲਾ ਜਾਂ ਉਹਨਾਂ ਨੂੰ ਬੁਰਾ ਬੋਲਣ ਵਾਲਾ ਪਾਪ ਕਦੇ ਵੀ ਨਹੀਂ ਕਰਨਾ ਚਾਹੀਦਾ।